ਠੀਕ ਆ, ਉਹਨਾਂ ਦੇ ਜੇਬ 'ਚ ਸਾਰਾ ਸਮਾਨ ਸੀ, ਚਿੱਟਾ, ਸਮੈਕ, ਟਿਊਬਾਂ। ਅਸੀਂ ਪੁਲਿਸ ਵਾਲਿਆਂ ਨੂੰ ਜੇਬਾਂ ਉਹਨਾਂ ਦੀ ਚੈੱਕ ਕਰੋ, ਅਸੀਂ ਵੀਡੀਓ ਬਣਾਈ ਆ ਉਹਨਾਂ ਦੀ ਜੇਬਾਂ 'ਚੋਂ, ਪਰ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਕੇ ਕਹਿੰਦੇ ਉਹਨਾਂ ਨੂੰ ਉਲਟਾ ਕਹਿੰਦਾ ਵੀ ਕਰੋਸ ਪਰਚਾ ਕਰਾਓ ਤੇ ਥਾਣੇ ਆ ਜਾਓ।
ਮੈਨੂੰ ਜੀ ਗਾਲਾਂ ਕੱਢੀਆਂ ਉਹਨੇ, ਮੇਰੇ ਹੱਥੀਂ ਪਿਆ ਤੇ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਉਹਨੇ ਕਿਹਾ, ਕਹਿੰਦਾ ਮੈਂ ਚਪੇੜ ਮਾਰ ਕੇ ਇਹਦਾ ਮੂੰਹ ਤੋੜ ਦੇਣਾ, ਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੇਬਾਂ ਦੇ ਵਿੱਚ ਲੋਸ਼ਨ ਸੀਗੀਆਂ, ਨਸ਼ੇ ਦੀਆਂ ਗੋਲੀਆਂ ਸੀਗੀਆਂ, ਅਫੀਮ ਜਿਹੜਾ ਗਾਂਜਾ ਉਹ ਪਾਇਆ ਹੁੰਦਾ ਨਾ ਪੈਕਟ ਦੇ ਵਿੱਚ, ਉਹ ਉਹਨਾਂ ਦੇ ਹੱਥ ਸੀਗਾ ਸਾਰਾ ਕੁਝ। ਉਹਨਾਂ ਨੇ ਪੀਤਾ ਹੋਇਆ ਸੀ, ਪੂਰੇ ਨਸ਼ੇ 'ਚ ਸੀਗੇ।
ਤੇ ਮੈਨੂੰ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ, ਤੇਰੇ ਘਰ ਵਾਲੇ ਨੂੰ ਵੀ ਤੇ ਤੈਨੂੰ ਵੀ। ਪਹਿਲਾਂ ਮੈਨੂੰ ਉਹਨਾਂ ਨੇ ਦੇਖਿਆ ਤੇ ਪਹਿਲਾਂ ਮੈਨੂੰ ਵੀ ਉਹਨਾਂ ਨੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਹੱਥ ਉਹਨਾਂ ਦੇ ਸਾਈਡ ਤੇ ਹੋ ਗਈ ਤੇ ਉਹਨਾਂ ਨੇ ਆ ਕੇ ਗੱਡੀ ਤੋੜਤੀ ਸਾਡੀ।
ਮੁੰਡਾ ਕਹਿੰਦਾ ਚੱਲ ਯਾਰ ਨਸ਼ੇੜੀ ਆ, ਛੱਡ ਜਾਣ ਦੇ ਯਾਰ, ਇਹ ਤਾਂ ਲੱਗਦੀਆਂ ਵੱਜਦੀਆਂ ਰਹਿੰਦੀਆਂ ਨੇ। ਆਪਾਂ ਚਾਬੀ ਦੇ ਕੇ ਮੋਟਰਸਾਈਕਲ ਉਹਦਾ ਭੇਜਤਾ। 10 ਮਿੰਟਾਂ ਬਾਅਦ ਆਏ ਜੀ, ਆਹ ਦੇਖੋ ਆ ਕੇ ਸ਼ੀਸ਼ੇ ਤੋੜ ਗਿਆ, ਉਹ ਉਧਰ ਪਿਆ ਜੀ ਤੋੜਨ ਵਾਲਾ ਸਾਰਾ ਔਜ਼ਾਰ। ਮੁੰਡਾ ਆ ਰਿਹਾ ਸੀ ਉੱਥੋਂ ਮੋਟਰਸਾਈਕਲ ਤੇ, ਠੀਕ ਹੈ ਜੀ, ਉਹ ਪਿੱਛੋਂ ਆ ਕੇ ਬੰਪਰ 'ਚ ਵੱਜਿਆ ਜੀ, ਬੰਪਰ ਲਾ ਕੇ ਰੱਖਤਾ। ਮੈਂ ਕਿਹਾ ਤੂੰ ਬੰਪਰ ਜਿਹੜਾ ਹੈਗਾ ਸਹੀ ਕਰਾ ਦੇ, ਮੈਂ ਕਿਹਾ ਅਸੀਂ ਤੈਨੂੰ ਕੁਛ ਨਹੀਂ ਕਹਿਣਾ ਗਾ, ਕੋਈ ਲੜਾਈ ਨਹੀਂ, ਕੋਈ ਹੱਥੋਂ ਪਾਈ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਟਿੱਬਾ ਰੋਡ ਦੇ ਇਲਾਕੇ ਗੋਪਾਲ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ। ਜਿਹੜੀ ਪਿੱਛੇ ਇੱਕ ਗੱਡੀ ਦਿਖ ਰਹੀ ਹੈ ਤੁਹਾਨੂੰ ਸਵਿਫਟ, ਕਿ ਇਹਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ, ਪੂਰੀ ਦੀ ਪੂਰੀ ਗੱਡੀ ਜਿਹੜੀ ਹੈ ਚਕਨਾਚੂਰ ਕਰ ਦਿੱਤੀ ਗਈ, ਜਿੰਨੇ ਸ਼ੀਸ਼ੇ ਹੈਗੇ ਨੇ ਸਾਰੇ ਸਾਰੇ ਤੋੜ ਦਿੱਤੇ ਗਏ ਨੇ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ Ludhiana ਸ਼ਹਿਰ ਦੇ ਵਿੱਚ ਗੁੰਡਾਗਰਦੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਦੋਨੋਂ ਪਾਰਟੀਆਂ ਆਮਣੇ ਸਾਹਮਣੇ ਬੇਸ਼ੱਕ ਹੈਗੀਆਂ ਨੇ, ਲੇਕਿਨ ਪੁਲਿਸ ਨਜ਼ਰ ਨਹੀਂ ਆ ਰਹੀ ਹੈ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਕਾਨੂੰਨ ਸ਼ਾਂਤੀ ਜਿਹੜੀ ਹੈ ਬਰਕਰਾਰ ਨਹੀਂ ਹੈ। ਜੋ ਪਰਿਵਾਰ ਹੈ, ਜੋ ਗੱਡੀ ਚਲਾਉਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪੂਰਾ ਮਹੱਲਾ। ਕੀ ਨਾਮ ਹੈ ਬਾਈ ਆਪਣਾ?
ਮੇਰਾ ਸਾਹਿਲ ਵਰਮਾ ਜੀ।
ਸਾਹਿਲ, ਹੋਇਆ ਕੀ ਹੈ? ਗੱਡੀ ਭੰਨਣ ਦੀ ਨੌਬਤ ਕੀ ਆ ਗਈ? ਕਿਹਨਾਂ ਨੇ ਭੰਨੀ?
ਭਾਜੀ, ਗੱਡੀ ਖੜੀ ਸੀ ਸਾਡੀ ਬਾਹਰ, ਮੁੰਡਾ ਆ ਰਿਹਾ ਸੀ ਉੱਥੋਂ ਮੋਟਰਸਾਈਕਲ ਤੇ, ਠੀਕ ਹੈ ਜੀ, ਉਹ ਪਿੱਛੋਂ ਆ ਕੇ ਬੰਪਰ 'ਚ ਵੱਜਿਆ ਜੀ, ਬੰਪਰ ਲਾ ਕੇ ਰੱਖਤਾ। ਮੈਨੂੰ ਸਾਹਮਣੇ ਮੁੰਡਾ ਗੱਡੀ ਚਲਾਉਂਦਾ ਜੀ, ਉਹਨੇ ਦੱਸਿਆ, ਕਹਿੰਦਾ ਵੀਰੇ ਤੁਹਾਡੇ ਮੋਟਰਸਾਈਕਲ 'ਚ ਨਾ, ਗੱਡੀ 'ਚ ਮੋਟਰਸਾਈਕਲ ਮਾਰ ਗਿਆ ਮੁੰਡਾ, ਚਾਬੀ ਮੈਂ ਲਾ ਕੇ ਰੱਖ ਲਈ, ਤੁਸੀਂ ਗੱਡੀ ਆ ਕੇ ਦੇਖੋ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਤੇਰੇ ਨਾਲ ਕੋਈ ਗੱਲਬਾਤ ਨਹੀਂ, ਮੈਂ ਕਿਹਾ ਤੂੰ ਬੰਪਰ ਜਿਹੜਾ ਹੈਗਾ ਸਹੀ ਕਰਾ ਦੇ, ਮੈਂ ਕਿਹਾ ਅਸੀਂ ਤੈਨੂੰ ਕੁਛ ਨਹੀਂ ਕਹਿਣਾ ਗਾ, ਕੋਈ ਲੜਾਈ ਨਹੀਂ, ਕੋਈ ਹੱਥੋਂ ਪਾਈ ਨਹੀਂ। ਮਹੱਲਾ ਸਾਰਾ ਸੀ, ਮੁੰਡਾ ਬੈਠਾ ਸੀਗਾ, ਠੀਕ ਹੈ। ਮੁੰਡਾ ਕਹਿੰਦਾ ਚੱਲ ਯਾਰ ਨਸ਼ੇੜੀ ਆ, ਛੱਡ ਜਾਣ ਦੇ ਯਾਰ, ਇਹ ਤਾਂ ਲੱਗਦੀਆਂ ਵੱਜਦੀਆਂ ਰਹਿੰਦੀਆਂ ਨੇ। ਆਪਾਂ ਚਾਬੀ ਦੇ ਕੇ ਮੋਟਰਸਾਈਕਲ ਉਹਦਾ ਭੇਜਤਾ। 10 ਮਿੰਟਾਂ ਬਾਅਦ ਆਏ ਜੀ, ਆਹ ਦੇਖੋ ਆ ਕੇ ਸ਼ੀਸ਼ੇ ਤੋੜ ਗਿਆ, ਉਹ ਉਧਰ ਪਿਆ ਜੀ ਤੋੜਨ ਵਾਲਾ ਸਾਰਾ ਔਜ਼ਾਰ। ਇਹ ਭਾਜੀ 4:30 ਵਜੇ ਦੀ ਗੱਲ ਹੈ ਜੀ।
4:30। ਪੁਲਿਸ?
ਪੁਲਿਸ ਆਈ ਸੀਗੀ ਜੀ, ਅਸੀਂ ਫੋਨ ਕੀਤਾ ਸੀਗਾ, ਸਾਡੇ ਬਣਦੀ ਕਾਰਵਾਈ ਕੋਈ ਨਹੀਂ ਕੀਤੀ ਗਈ ਜੀ, ਠੀਕ ਆ। ਉਹਨਾਂ ਦੇ ਜੇਬ 'ਚ ਸਾਰਾ ਸਮਾਨ ਸੀ, ਚਿੱਟਾ, ਸਮੈਕ, ਟਿਊਬਾਂ। ਅਸੀਂ ਪੁਲਿਸ ਵਾਲਿਆਂ ਨੂੰ ਜੇਬਾਂ ਉਹਨਾਂ ਦੀ ਚੈੱਕ ਕਰੋ, ਅਸੀਂ ਵੀਡੀਓ ਬਣਾਈ ਆ ਉਹਨਾਂ ਦੀ ਜੇਬਾਂ 'ਚੋਂ, ਪਰ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਕੇ ਕਹਿੰਦੇ ਉਹਨਾਂ ਨੂੰ ਉਲਟਾ ਕਹਿੰਦਾ ਵੀ ਕਰੋਸ ਪਰਚਾ ਕਰਾਓ ਤੇ ਥਾਣੇ ਆ ਜਾਓ।
ਅੱਛਾ।
ਹਾਂਜੀ, ਸਾਡੇ ਤੇ ਬਣਦੀ ਕਾਰਵਾਈ। ਆਹ ਦੇਖੋ ਜੀ, ਸਿਰ ਦਾ ਹਾਲ ਕੀ ਕੀਤਾ ਹੈ, ਦੇਖੋ।
ਕੀ ਮਾਰਿਆ?
ਰਾਡ ਮਾਰੀ ਜੀ।
ਸਿਰ ਤੇ?
ਹਾਂਜੀ।
ਤੁਹਾਡੀ ਮਿਸਿਸ ਨਾਲ ਸੀ?
ਹਾਂਜੀ, ਮਿਸਿਸ ਨਾਲ ਸੀ।
ਤੁਹਾਨੂੰ ਕੀ ਕਿਹਾ ਉਹਨਾਂ ਨੇ?
ਮੈਨੂੰ ਜੀ ਗਾਲਾਂ ਕੱਢੀਆਂ ਉਹਨੇ, ਮੇਰੇ ਹੱਥੀਂ ਪਿਆ ਤੇ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਉਹਨੇ ਕਿਹਾ, ਕਹਿੰਦਾ ਮੈਂ ਚਪੇੜ ਮਾਰ ਕੇ ਇਹਦਾ ਮੂੰਹ ਤੋੜ ਦੇਣਾ, ਤੇ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਗੋਂ ਪੁਲਿਸ ਵਾਲੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਥਾਣੇ ਆਓ, ਅਸੀਂ ਉੱਥੇ ਆ ਕੇ ਦੇਖਦੇ ਹਾਂ। ਤੇ ਮੈਨੂੰ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ, ਤੇਰੇ ਘਰ ਵਾਲੇ ਨੂੰ ਵੀ ਤੇ ਤੈਨੂੰ ਵੀ। ਪਹਿਲਾਂ ਮੈਨੂੰ ਉਹਨਾਂ ਨੇ ਦੇਖਿਆ ਤੇ ਪਹਿਲਾਂ ਮੈਨੂੰ ਵੀ ਉਹਨਾਂ ਨੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਹੱਥ ਉਹਨਾਂ ਦੇ ਸਾਈਡ ਤੇ ਹੋ ਗਈ ਤੇ ਉਹਨਾਂ ਨੇ ਆ ਕੇ ਗੱਡੀ ਤੋੜਤੀ ਸਾਡੀ।
ਬਸ ਛੋਟਾ ਵਿਵਾਦ ਸੀ, ਬੰਪਰ ਤੇ ਗੱਡੀ ਲੱਗੀ ਸੀ?
ਕੋਈ ਗੱਲ ਕੁਛ ਵੀ ਨਹੀਂ ਸੀ। ਦੀਪੇ ਭਾਈ ਨੇ ਕਿਹਾ ਵੀ ਕੋਈ ਨਾ ਛੱਡੋ, ਮਾੜੀ ਬਹੁਤੀਆਂ ਤਾਂ ਲੱਗਦੀਆਂ ਰਹਿੰਦੀਆਂ ਨੇ। ਉਹ ਸਾਹਮਣੇ ਉਹਦੀ ਗੱਡੀ ਖੜਦੀ, ਉਹਨਾਂ ਨੇ ਕਿਹਾ ਛੱਡੋ, ਅਸੀਂ ਕੁਛ ਨਹੀਂ ਕਿਹਾ, ਅਸੀਂ ਹੱਥ ਨਹੀਂ ਲਾਇਆ, ਕੁਛ ਨਹੀਂ ਕਿਹਾ। ਬਸ ਉਹ ਬਾਅਦ ਚੋਂ ਆਏ ਨੇ 10 ਮਿੰਟਾਂ ਬਾਅਦ, ਕਹਿੰਦੇ ਅਸੀਂ ਤੁਹਾਡਾ ਖਰਚਾ ਭਰ ਦਿੰਨੇ ਆ। ਦੁਬਾਰਾ ਆਏ ਤਾਂ ਸਾਡੀ ਗੱਡੀ ਤੇ ਆ ਕੇ ਚੀਜ਼ਾਂ ਮਾਰ ਗਏ, ਹਥੌੜੀ, ਛੈਣੀ, ਬੈਟ ਆ ਦੇਖੋ ਟੁੱਟਾ ਹੋਇਆ ਕੋਲ।
ਇਸ ਬਸ ਆਹ ਕੁਛ ਕਿਹਾ, ਉਸ ਤੋਂ ਬਾਅਦ ਮੇਰੇ ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਇਹਨਾਂ ਦੇ ਸਿਰ ਦੇ ਵਿੱਚ ਰਾੜ ਮਾਰੀ ਆ। ਅਸੀਂ ਘਰੇ ਗਏ ਆ, ਅਸੀਂ ਕਿਹਾ ਵੀ ਕਿੱਦਾਂ ਭਾਈ ਕਰਨੀ ਦੇਣਾ ਆ ਤੋੜ ਕੇ ਆਏ ਹੋ? ਉਹ ਕਹਿੰਦਾ ਮੈਂ ਨਹੀਂ ਤੋੜਿਆ, ਉਹ ਕਹਿੰਦਾ ਮੈਂ ਨਹੀਂ ਤੋੜਿਆ। ਉਲਟਾ ਸਾਡੇ ਜਾਂਦਿਆਂ ਨੂੰ ਰਾੜ ਮਾਰਤੀ ਤੇ ਮੇਰੇ ਮੂੰਹ ਤੇ ਚਪੇੜ ਮਾਰੀ, ਇਹਨਾਂ ਨੇ ਰਾੜ ਮਾਰੀ।
ਤੁਸੀਂ ਇੱਥੇ ਹੀ ਸੀਗੇ ਸਾਰੇ ਮਹੱਲੇ ਵਾਲੇ?
ਸਾਰੇ ਇੱਥੇ ਹੀ ਸੀ।
ਸਾਰੇ ਮਹੱਲੇ
ਕਿੰਨੀ ਤਗੜੀ ਗੁੰਡਾਗਰਦੀ ਹੋਈ ਹੈ?
ਇਹ ਮੇਰੀ ਮੰਮੀ ਆ।
ਬਹੁਤ ਜ਼ਿਆਦਾ ਹੋਈ ਹੈ।
ਹੂੰ
ਜਦੋਂ ਅਸੀਂ ਆਏ ਸੀ, ਗਾਲਾਂ ਕੱਢਦਾ ਸੀ ਇੱਥੇ, ਗਾਲਾਂ ਕੱਢ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ, ਗਾਲਾਂ ਕੱਢ ਕੇ ਜਾ ਰਿਹਾ ਸੀ, ਗੱਡੀ ਤੋੜਤੀ ਸੀ ਕਿਸੇ ਨੇ।
ਹੂੰ
ਸ਼ਰੇਆਮ ਗਾਲਾਂ ਕੱਢ ਕੇ ਜਾ ਰਹੇ ਜੀ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਾ, ਪੁਲਿਸ ਨੇ ਕੋਈ ਨਹੀਂ, ਪੁਲਿਸ ਪਾਰਟੀ ਅੱਧੇ ਘੰਟੇ ਬਾਅਦ ਆਈ ਹੈ।
ਬਾਈ, ਤੁਸੀਂ ਵੀ ਇੱਥੇ ਹੀ ਸੀਗੇ ਨਾਲ?
ਹਾਂਜੀ ਹਾਂਜੀ, ਸਾਰੇ ਇੱਥੇ ਸੀਗੇ ਜੀ।
ਕਿੰਨੀ ਤਗੜੀ ਗੁੰਡਾਗਰਦੀ ਹੋਈ ਇੱਥੇ ਵੈਸੇ?
ਗੁੰਡਾਗਰਦੀ ਉਹਨਾਂ ਜੀ ਪੂਰੀ ਜੀ। ਉਹਨਾਂ ਦੀ ਜੇਬਾਂ ਦੇ ਵਿੱਚ ਲੋਸ਼ਨ ਸੀਗਾ,
ਵੀਡੀਓ WhatsApp ਕਰ।
ਉਹ ਵੀਡੀਓ ਬਣਾਈ ਹੋਈ ਹੈ ਮੁੰਡਿਆਂ ਨੇ। ਜੇਬਾਂ ਦੇ ਵਿੱਚ ਲੋਸ਼ਨ ਸੀਗੀਆਂ, ਨਸ਼ੇ ਦੀਆਂ ਗੋਲੀਆਂ ਸੀਗੀਆਂ, ਅਫੀਮ ਜਿਹੜਾ ਗਾਂਜਾ ਉਹ ਪਾਇਆ ਹੁੰਦਾ ਨਾ ਪੈਕਟ ਦੇ ਵਿੱਚ, ਉਹ ਉਹਨਾਂ ਦੇ ਹੱਥ ਸੀਗਾ ਸਾਰਾ ਕੁਝ। ਉਹਨਾਂ ਨੇ ਪੀਤਾ ਹੋਇਆ ਸੀ, ਪੂਰੇ ਨਸ਼ੇ 'ਚ ਸੀਗੇ।
ਹੂੰ
ਬਾਅਦ ਚੋਂ ਫੜੇ ਵੀ ਮੁੰਡੇ, ਫੜ ਕੇ ਉਹਨਾਂ ਨੂੰ ਕੁੱਟਿਆ ਵੀ। ਉਹਨੂੰ ਪੁੱਛਿਆ ਅਸੀਂ ਵੀ ਕੀ ਗੱਲਬਾਤ ਆ, ਤੁਸੀਂ ਦੱਸੋ।
ਹੂੰ
ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ, ਉਹਨਾਂ ਨੂੰ ਕੁਝ ਨਹੀਂ ਪਤਾ ਵੀ ਅਸੀਂ ਕੀ ਕੀਤਾ।
ਹੂੰ ਅੱਛਾ, ਮਤਲਬ ਕੁਝ ਪਤਾ ਹੀ ਨਹੀਂਗਾ ਗੱਡੀ ਤੋੜੀ ਭੰਨੀ।
ਨਹੀਂ, ਉਹਨਾਂ ਨੂੰ ਕੁਝ ਨਹੀਂ ਜੀ ਪਤਾ, ਉਹਨਾਂ ਨੂੰ ਸੁਰਤ ਨਹੀਂ ਸੀਗੀ ਆਪਣੀ, ਉਹਨਾਂ ਨੇ ਕੀਤਾ ਕੀ ਆ।
ਤੇ ਮੁਲਾਜ਼ਮ ਆਏ, ਉਹਨਾਂ ਨੇ ਕੀ ਕੀਤਾ?
ਮੁਲਾਜ਼ਮਾਂ ਨੇ ਕੁਝ ਨਹੀਂ ਕੀਤਾ ਜੀ। ਉਹਨਾਂ ਨੇ ਉਹਨਾਂ ਦੀਆਂ ਫੋਟੋਆਂ ਕੋਈ ਨਹੀਂ ਖਿੱਚੀ, ਕੋਈ ਗੱਡੀ ਦੀ ਫੋਟੋ ਨਹੀਂ ਦਿੱਤੀ। ਉਹ ਇਹਨਾਂ ਨੂੰ ਕਹਿੰਦੇ ਦੂਸਰੀ ਪਾਰਟੀ ਵਾਲਿਆਂ ਨੂੰ ਵੀ ਤੁਸੀਂ ਆਪਣਾ ਪਰਚਾ ਕਰਾ ਕੇ ਆਓ, ਇਹਨਾਂ ਨੂੰ ਕਹਿੰਦੇ ਆਪਣਾ ਪਰਚਾ ਕਰਾ ਕੇ ਆਓ, ਥਾਣੇ ਚੱਲ ਜਾਓ ਜੀ।
ਮਤਲਬ ਜੋ ਗੁੰਡਾਗਰਦੀ ਉਹ ਤੇ ਕਾਰਵਾਈ ਨਹੀਂ ਕੀਤੀ? ਕੋਈ ਕਾਰਵਾਈ ਨਹੀਂ।
ਕੋਈ ਕਾਰਵਾਈ ਨਹੀਂ। ਉਹ ਕਹਿੰਦੇ ਤੁਸੀਂ ਪਹਿਲਾਂ ਪਰਚਾ ਕਰਾ ਕੇ ਆਓ, ਫਿਰ ਆਪਾਂ ਕਾਰਵਾਈ ਕਰਾਂਗੇ ਕੋਈ।
ਮੈਂ ਕੱਲਾ ਨਾਮ ਲਿਖ ਕੇ ਤੇ ਤੋਰਤਾ ਉਹਨਾਂ ਨੂੰ। ਕਹਿੰਦੇ ਸਿਰਫ ਨਾਮ ਲਿਖਾ ਦਿਓ ਆਪਣਾ। ਨਾਮ ਲਿਖਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਤੋਰਤਾ। ਕਹਿੰਦੇ ਤੁਸੀਂ ਜਾਓ ਆਪਣਾ ਸਿਵਲ 'ਚ ਜਾ ਕੇ ਪਰਚਾ ਕਰਾਓ। ਬਾਈ ਦੂਜੀ ਪਾਰਟੀ ਨੂੰ ਇੰਨਾ ਹੀ ਕਿਹਾ।
ਪਹਿਲੇ ਤਾਂ ਸ਼ਾਂਤ ਸੀ, ਜਦੋਂ ਪੁਲਿਸ ਵਾਲੇ ਆਏ ਨਾ ਤੇ ਬਿਲਕੁਲ ਹੀ ਉਹ ਸਾਡੇ ਪੈਸਾ ਲੋਕਾਂ ਦੇ ਉੱਤੇ ਪੈਣਾ ਸ਼ੁਰੂ ਹੋਏ ਉਲਟੇ।
ਬਾਅਦ 'ਚ ਇਹਨਾਂ ਨੂੰ ਵੀ
ਉਲਟਾ ਇਹਨਾਂ ਤੇ ਪੈਣਾ।
ਪਹਿਲੇ ਸ਼ਾਂਤ, ਬਿਲਕੁਲ ਸ਼ਾਂਤ ਸੀਗੇ, ਜਦੋਂ ਪੁਲਿਸ ਆਈ ਚੌੜਾ ਹੀ ਹੋ ਗਏ ਪੁਲਿਸ ਨੂੰ ਦੇਖ ਕੇ ਤਾਂ ਉਹ।
ਹੂੰ ਨਹੀਂ, ਪੁਲਿਸ ਦੇ ਸਾਹਮਣੇ ਚੌੜਾ ਕਿਉਂ ਲੱਗੇ?
ਇਹ ਹਾਲ ਹੈ ਇੱਥੇ ਦੇਖੋ।
ਪੁਲਿਸ ਲਾਅ ਆਰਡਰ ਉਹ
ਇਹਨਾਂ ਨੂੰ ਕਹਿਣ ਲੱਗ ਪਈ ਤੇਰੇ ਚਪੇੜ ਮਾਰਨੀ ਮੂੰਹ ਦੇ ਉੱਤੇ।
ਆਹ ਦੇਖੋ,
ਸਾਹਮਣੇ ਹੀ।
ਹਾਂ।
ਹਾਂਜੀ, ਪੁਲਿਸ ਸਾਹਮਣੇ ਉਹਨਾਂ ਨੇ ਕੁਛ ਨਹੀਂ ਕਿਹਾ ਜੀ ਵੀ ਤੇਰਾ ਹਿੰਮਤ ਕੀ ਆ ਵੀ ਜਨਾਨੀ ਨੂੰ।
ਉਹਨਾਂ ਨੇ ਕੁਝ ਨਹੀਂ ਕਿਹਾ, ਉਹਨਾਂ ਨੇ ਕੁਝ ਨਹੀਂ ਕਿਹਾ। ਉਹਨਾਂ ਨੇ ਇਹ ਨਹੀਂ ਕਿਹਾ ਵੀ ਤੂੰ ਕਿਉਂ ਕੁੜੀ ਨੂੰ ਕਹਿ ਰਿਹਾ, ਕਿਉਂ ਕਹਿ, ਤੇਰੀ ਹਿੰਮਤ ਕੀ ਆ। ਉਲਟਾ ਜੀ ਉਹਨਾਂ ਨੇ ਕੁਝ ਕਹਿੰਦਾ ਤੁਸੀਂ ਜਾਓ, ਉਹਨਾਂ ਨੂੰ ਛੱਡ ਦਿੱਤਾ,
ਆਹ ਸ਼ਰੇਆਮ ਘੁੰਮਦੇ ਪਏ ਜੀ,
ਹੂੰ
ਉਹਨਾਂ ਨੂੰ ਛੱਡ ਦਿੱਤਾ, ਹੁਣ ਸਾਹਮਣੇ ਘੁੰਮਦੇ ਪਏ ਨੇ ਬਸ।
ਹੂੰ ਲੇਕਿਨ ਜਿਹੜੇ ਵੀਰ ਨਾਲ ਲੜਾਈ ਹੋਈ ਹੈ ਤੇ ਨਾ ਹੋਇਆ ਕੀ ਸੀਗਾ, ਕਿ ਮਕਸਦ ਕੀ ਸੀਗਾ ਸ਼ੀਸ਼ਾ ਤੋੜਨ ਦਾ?
ਭਾਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਸੁਣੋ।
ਸਹੀ ਦੱਸੀ ਜੋ ਸੱਚ ਸੱਚ ਹੋਇਆ। ਹੂੰ
ਮੈਂ ਘਰੇ ਬੈਠਾ ਸੀ, ਮੈਂ ਨਹੀਂ ਸ਼ੀਸ਼ਾ ਤੋੜਿਆ, ਠੀਕ ਹੈ।
ਹੂੰ
ਮੈਨੂੰ ਜਿੱਦਾਂ ਮੁੰਡਾ ਆਇਆ ਮੋਟਰਸਾਈਕਲ ਲੈ ਕੇ ਕਿ ਯਾਰ ਭਾਜੀ, ਮੋਟਰਸਾਈਕਲ ਮੇਰਾ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਉਹ ਮੁੰਡਾ ਆਇਆ, ਉਹ ਕਹਿੰਦਾ ਭਾਜੀ ਇੱਦਾਂ ਕਰੋ, ਮੈਨੂੰ 5 ਮਿੰਟ ਵਾਸਤੇ ਮੋਟਰਸਾਈਕਲ ਦਿਓ, ਠੀਕ ਹੈ।
ਹੂੰ
ਉਹ ਮੋਟਰਸਾਈਕਲ ਮੇਰਾ ਲੈ ਕੇ ਚਲਾ ਗਿਆ।
ਹੂੰ
ਅੱਧਾ ਪੌਣਾ ਘੰਟਾ ਵੇਟ ਕਰਦਾ ਰਿਹਾ ਉਹਦੀ।
ਹੂੰ
ਉਹ ਮੈਂ ਕਿਹਾ ਆਇਆ ਕਿਉਂ ਨਹੀਂ, ਆਇਆ ਕਿਉਂ ਨਹੀਂ? ਮੈਂ ਬਾਹਰ ਜਾ ਕੇ ਦੇਖਿਆ, ਇੱਥੇ ਆਹ ਪਿਆ ਹੋਇਆ ਚੱਕਰ।
ਹੂੰ ਹੂੰ ਨਹੀਂ, ਉਹ ਫਿਰ ਸ਼ੀਸ਼ਾ ਕਿੰਨਾ ਤੋੜਿਆ?
ਸਮਝ ਰਹੇ ਹੋ ਗੱਲ?
ਕੌਣ ਸੀ ਉਹ ਮੁੰਡੇ? ਤੇਰੇ ਨਾਲ ਤਾਂ ਨਹੀਂ ਸੀਗੇ?
ਮੈਂ ਨਹੀਂ ਸੀਗਾ, ਮੈਂ ਨਹੀਂ ਸੀਗਾ, ਉਹੀ ਮੁੰਡੇ ਸੀਗੇ।
ਹੂੰ ਫਿਰ ਇਹ ਤੇਰੇ ਤੇ ਰੋਪ ਕਿਉਂ ਲਗਾ ਰਹੇ ਨੇ ਫਿਰ? ਹਾਂ, ਤੇਰੇ ਤੇ ਰੋਪ ਕਿਉਂ ਲਗਾ ਰਿਹਾ ਪੂਰਾ ਮਹੱਲਾ?
ਹੈਂ, ਮੈਂ ਇੱਥੇ ਆਇਆ ਮੋਟਰਸਾਈਕਲ ਲੈਣ ਆਪਣਾ, ਇਹਨਾਂ ਨੇ ਮੋਟਰਸਾਈਕਲ ਰੱਖ ਲਿਆ ਸੀਗਾ।
ਹਾਂ
ਮੈਂ ਇੱਥੇ ਮੋਟਰਸਾਈਕਲ ਲੈਣ ਆਇਆ, ਇਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਹੂੰ ਕਿ ਉਹ ਕੌਣ ਸੀ ਜਿਹਨੇ ਸ਼ੀਸ਼ਾ ਤੋੜਿਆ? ਤੇਰੇ ਨਾਲ ਨਹੀਂ ਸੀ?
ਪਤਾ ਨਹੀਂ, ਨਹੀਂ, ਮੇਰੇ ਨਾਲ ਨਹੀਂ ਸੀਗੇ।
ਤੇਰੇ ਨਾਲ ਹੈ ਹੀ ਨਹੀਂ ਸੀਗੇ। ਫਿਰ ਤੇਰੇ ਤੇ ਕਿਉਂ ਆਰੋਪ ਲਗਾਇਆ ਜਾ ਰਿਹਾ ਕਿ ਤੂੰ ਹੀ ਆਇਆ ਸੀਗਾ ਤੇ ਤੂੰ ਹੀ ਲੇਡੀਜ਼ ਨੂੰ ਵੀ ਕਿਹਾ ਕਿ ਥੱਪੜ, ਤੇ ਇਹਨਾਂ ਨੇ ਵੀਡੀਓ ਵੀ ਇਹਨਾਂ ਕੋਲ ਜਿਹੜੀ ਹੈਗੀ ਹੈ ਉਸ ਦੇ ਵਿੱਚ ਵੀ ਤੂੰ ਆ।
ਵੀਡੀਓ ਦੇਖ ਲਓ ਤੁਸੀਂ ਭਾਜੀ, ਵੈਰੀਫਾਈ ਕਰ ਲਓ ਆਪਣੀ ਵੀਡੀਓ, ਠੀਕ ਹੈ।
ਹਾਂ ਹਾਂ
ਉਸ ਤੋਂ ਬਾਅਦ ਕੈਮਰੇ ਸਾਰੇ ਚੈੱਕ ਕਰਾ ਲਓ, ਜੇ ਮੈਂ ਹੋਊਂਗਾ ਜੋ ਕਹਿਣਾ ਉਹ ਕਰਨਾ।
ਬਿਲਕੁਲ, ਉਹ ਤਾਂ ਕਹਿ ਗਿਆ ਕਿ ਤੁਹਾਡੇ ਕੋਲ ਕੀ, ਇਹਦੇ ਕੋਲ ਪ੍ਰੂਫ ਹੈਗਾ ਤੁਹਾਡਾ ਇਹਦੇ ਕੋਲ?
ਭਾਜੀ, ਇਹਨੇ ਪਹਿਲਾਂ ਮੈਨੂੰ ਦੇਖਿਆ, ਦੋਨਾਂ ਜਾਣਿਆਂ ਨੇ ਮੋਟਰਸਾਈਕਲ ਤੇ ਮੈਨੂੰ ਦੇਖ ਕੇ ਇਹਨਾਂ ਨੇ ਮੋਟਰਸਾਈਕਲ ਘੁਮਾ ਲਿਆ। ਭਾਜੀ, ਪਹਿਲਾਂ ਨੇ ਮੈਨੂੰ ਦੇਖਿਆ, ਇਹ ਦੰਦ ਕੱਢ ਰਿਹਾ ਸੀ ਭਾਜੀ, ਇਹ ਦੰਦ ਕੱਢ ਰਿਹਾ ਸੀ ਮੈਨੂੰ ਦੇਖ ਕੇ।
ਕੈਮਰੇ ਕਰਕੇ ਨਹੀਂ ਹੋਏ।
ਪਹਿਲਾਂ ਕੁਛ ਨਹੀਂ ਕਿਹਾ, ਜਦੋਂ ਨੇ ਮੈਨੂੰ ਦੇਖਿਆ ਭਾਜੀ, ਮੈਂ ਆਪਣੇ ਬੂਹੇ ਦੇ ਅੰਦਰ ਐਂਟਰੀ ਕੀਤੀ ਭਾਜੀ, ਦੋਨੋਂ ਜਣੇ ਮੋਟਰਸਾਈਕਲ ਤੋਂ ਉਤਰੇ, ਸਾਈਡ ਤੇ ਇਹਨਾਂ ਨੇ ਮੋਟਰਸਾਈਕਲ ਲਾਇਆ, ਫਿਰ ਭਾਜੀ ਇਹਨਾਂ ਨੇ ਸ਼ੀਸ਼ਿਆਂ ਤੇ ਬੈਟ ਮਾਰੇ।
ਅੱਛਾ, ਲੇਕਿਨ ਹੁਣ ਤਾਂ ਮੁੱਕਰ ਗਿਆ, ਕਹਿੰਦਾ ਮੈਂ ਹੈ
ਘੁਮਾ ਕੇ ਇੱਧਰੋਂ ਹੀ ਲੈ ਗਏ, ਮੈਨੂੰ ਪਤਾ ਹੀ ਕੈਮਰਾ।
ਭਾਜੀ ਮੁੱਕਰ ਨਹੀਂ ਰਿਹਾ ਭਾਜੀ, ਇਸ ਟਾਈਮ ਸਾਰੀ ਦੁਨੀਆ ਸਾਰੇ ਗਵਾਹ ਨੇ।
ਨਹੀਂ ਸੀ।
ਅਸੀਂ ਭਾਜੀ ਅੰਦਰ ਸੀ, ਇਹ ਕਹਿ ਰਹੇ ਨੇ ਨਹੀਂ ਭਾਜੀ, ਮੈਨੂੰ ਆਪਣੀ ਅੱਖੀ ਖੁਦ ਦੇਖਿਆ।
ਨਾਲੇ ਪੁਲਿਸ ਦੇ ਸਾਹਮਣੇ ਵੀ ਤੇ ਮੰਨਿਆ ਹੀ ਹੈ ਕਿ
ਪੁਲਿਸ ਦੇ
ਭਾਜੀ ਪੁਲਿਸ ਸਾਹਮਣੇ ਮੰਨ
ਹਾਂ ਵੀ ਮੈਂ
ਸਾਹਮਣੇ ਮੈਂ
ਗਿਆ।
ਪੁਲਿਸ ਦੇ ਸਾਹਮਣੇ ਸਾਰਾ ਕੁਝ ਮੰਨਿਆ ਹੈਗਾ ਕਿ ਨਾ ਮੈਂ ਹੀ ਤੋੜੇ ਐ, ਇਦਾਂ ਕੀਤਾ।
ਸਾਰਾ ਮੰਨਿਆ ਜੀ, ਮੈਂ ਤੋੜੇ ਸ਼ੀਸ਼ੇ, ਹੁਣ ਤੁਹਾਡੇ ਸਾਹਮਣੇ ਮੁੱਕਰ ਰਿਹਾ।
ਮਤਲਬ ਹੁਣ ਥਾਣੇ 'ਚ ਆ ਕੇ ਕੰਪਲੇਂਟ ਕਰਾਉਣ ਲੱਗੇ ਹੋ?
ਹਾਂ,
ਹੁਣ ਥਾਣੇ ਵਾਲੀ ਸੁਣਵਾਈ ਨਹੀਂ ਕਰਦੇ, ਹੁਣ ਤੁਸੀਂ ਦੱਸੋ ਕੀ
ਨਹੀਂ ਕਰ ਰਹੇ ਭਾਜੀ
ਨਹੀਂ, ਥਾਣੇ
ਕਰੀਏ?
ਸੁਣਵਾਈ।
ਜਾਓਗੇ ਤਾਂ ਇਹ ਕਾਰਵਾਈ ਤਾਂ ਕਰਾਉਂਗੇ,
ਕੰਪਲੇਂਟ ਤਾਂ ਕਰਨੀ ਪੈਣੀ ਹੈ,
ਹਾਂਜੀ, ਕੰਪਲੇਂਟ
ਕੰਪਲੇਂਟ ਤਾਂ ਕਰਾਉਂਗੇ।
ਕੰਪਲੇਂਟ ਤਾਂ ਕਰੋਗੇ ਹੀ।
ਕਰਾਵਾਂਗੇ। ਹਾਂਜੀ, ਕੰਪਲੇਂਟ ਕਰਾਂ।
ਇਨਸਾਫ ਕੀ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਸਾਡਾ ਜੋ ਗੱਡੀ ਦਾ ਨੁਕਸਾਨ ਆ ਉਹ ਭਰਵਾਇਆ ਜਾਏ ਬਸ।
ਬਿਲਕੁਲ, ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ, ਇਹ ਤੁਹਾਨੂੰ ਮੈਂ ਤਸਵੀਰ ਇਸ ਕਰਕੇ ਦਿਖਾ ਰਿਹਾ, ਜਦੋਂ ਗੱਡੀ ਭੰਨੀ ਗਈ ਸੀ ਜਿਹਦੇ ਵੱਲੋਂ, ਉਹਦੀ ਜੇਬ ਵਿੱਚੋਂ ਕੀ ਕੀ ਸਮਾਨ ਮਿਲਿਆ
ਉਹ ਤਾਂ ਲਲਕਾਰੇ ਹੀ ਮਾਰਦਾ ਸੀ।
ਆਹ ਦੇਖੋ ਵੀ ਉਹਨਾਂ ਦੀ ਜ਼ਮਾਨਤ ਜੇਬ ਚੋਂ ਕੀ ਨਿਕਲਿਆ ਵੀ ਕੱਢ ਲਓ ਕਹਿੰਦਾ।
ਆ ਤੁਹਾਨੂੰ ਇਸ ਕਰਕੇ ਦਿਖਾਇਆ ਜਾ ਰਿਹਾ ਹੈ ਕਿ ਇਹ ਵਾਲਟ, ਪੈਸੇ ਤੇ ਹੋਰ ਸਮਾਨ ਕੀ ਹੈਗਾ ਵੈ।
ਗੋਲੀਆਂ। ਆਹ ਮੁੰਡਾ ਸੀਗਾ ਜੀ ਨਾਲ,
ਲੇਕਿਨ ਤੁਹਾਨੂੰ ਆਹ ਤਸਵੀਰ ਦਿਖਾ ਦਾਂ, ਇਹ ਜਿਹਦੇ ਜੇਬ ਵਿੱਚੋਂ ਸਮਾਨ ਮਿਲਿਆ, ਇਹ ਉਹ ਸ਼ਖਸ ਆ ਤੇ ਹੱਥ ਦੇ ਸਕਦੇ।
ਆਹ ਮੁੰਡਾ ਸੀਗਾ ਜੀ। ਆਹ ਦੇਖੋ, ਅਸੀਂ ਸਮਾਨ ਕੱਢਦੇ ਪਏ ਦੇਖੋ।
ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਹਦੇ ਹੱਥ 'ਚ ਕਿੰਨਾ ਕੁ ਸਮਾਨ ਹੈ। ਇਹ ਆਹ ਬੰਦਾ ਹੈ ਕਿੱਥੇ ਦਾ
ਇੱਥੇ ਦਾ ਹੀ ਹੈ ਜੀ,
ਇੱਥੇ ਤੇ ਕਿਤੇ ਜਾਈਏ।
ਤੇ ਹੋਣਾ ਕਿੱਥੇ ਫਿਰ?
ਇਹ ਤਾਂ ਫਰਾਰ ਹੋ ਗਿਆ, ਪੁਲਿਸ ਵਾਲਿਆਂ ਨੇ ਭਜਾਤਾ ਜੀ, ਪੁਲਿਸ ਵਾਲਿਆਂ ਨੇ ਭਜਾਤਾ ਜੀ ਜਦੀ।
ਇਹਦੇ ਨਾਲ ਹੀ ਹੈ ਜੀ, ਇਹਦੇ ਨਾਲ ਹੀ ਪੁਲਿਸ ਵਾਲਿਆਂ ਨੇ ਭੇਜਤਾ ਵਾਪਸ,
ਪੁਲਿਸ ਵਾਲੇ ਨੇ ਭੇਜਤਾ।
ਪੁਲਿਸ ਵਾਲਿਆਂ ਨੇ ਭਜਾਤਾ, ਕਹਿੰਦਾ ਉਸ ਪਰਚਾ ਕਰਾਓ ਜਾ ਕੇ ਆਪਣੇ।
ਪੁਲਿਸ ਵਾਲਿਆਂ ਨੇ ਭੇਜਤਾ ਜੀ।
ਆ ਤੁਹਾਨੂੰ ਮੈਂ ਦਿਖਾ ਰਿਹਾ ਸਮਾਨ ਦੀ ਵੀਡੀਓ, ਆ ਵੀਡੀਓ WhatsApp ਜ਼ਰੂਰ ਕਰਿਓ ਨਾਲ ਸਾਨੂੰ।
ਹਾਂ ਹਾਂਜੀ, ਕਰ ਦਿਓ।
ਤੁਹਾਨੂੰ ਹਾਲਾਤ ਨੇ Ludhiana ਸ਼ਹਿਰ ਦੇ ਟਿੱਬਾ ਰੋਡ ਦੇ ਖਾਸ ਕਰਕੇ ਕਿ ਜਿੱਥੇ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜੋ ਗੱਡੀ ਭੰਨੀ ਗਈ ਹੈ, ਦੋਨੋਂ ਪਾਰਟੀਆਂ ਆਮਣੇ ਸਾਹਮਣੇ ਸੀਗੀਆਂ, ਦੂਜੀ ਪਾਰਟੀ ਦਾ ਬਿਆਨ ਵੀ ਲਿੱਤਾ ਤੇ ਉਹ ਮੁੱਕਰ ਗਿਆ, ਲੇਕਿਨ ਇਸ ਪਾਰਟੀ ਨੇ ਸਾਫ਼ ਜਿਹੜੀ ਵੀਡੀਓ ਬਣਾਈ ਹੋਈ ਹੈ ਤੇ ਪੁਲਿਸ ਤੇ ਦੇਖਦੇ ਹਾਂ ਕੀ ਕਾਰਵਾਈ ਲਿਆਂਦੀ ਹੈ।
ਆ ਨੰਬਰ ਦਾ ਸੇਵ ਕਰਕੇ WhatsApp ਕਰੀ ਭਾਜੀ।
Ludhiana ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.